51,000 ਅੱਧੇ ਅੱਧੇ ਲੱਖ ਦੇ ਫੈਸਲੇ। ਅਮਨੇ ਦੇਖ ਸਾਹਮਣੇ ਬਣ ਕੀ ਗਿਆ।
ਹੈਗੇ ਕਾਕੇ ਬਰਸਾਲਪੁਰੀਆ ਕਰ ਗਿਆ ਬਾਕੇ, ਬਰਸਾਲਪੁਰੀਆ ਕਰ ਗਿਆ ਬਾਕੇ।
ਕੀ ਇਧਰੋਂ ਆ? ਓਏ ਹੁਣ ਗਿਣ ਲੋ ਕਿੰਨੇ ਦੀ ਪੈ ਰਹੀ ਹੈ, ਕਿੰਨੇ ਦੀ ਪੈ ਰਹੀ ਹੈ।
72,000, 72,000 ਦੀ ਦੂਜੀ ਰੇਡ ਦੀ ਤੀਜੀ ਰੇਡ ਪਾਈ ਜਾਂਦਾ ਏ।
ਆਓ ਤੀਜੀ ਕਹਿੰਦੇ 72,000 ਦੀ ਮੇਰੇ ਮਿੱਤਰੋ। ਆਓ ਦੀਪ ਦੀ ਤੀਜੀ ਕਬੱਡੀ, ਆਓ ਤੀਜੀ 72,000 ਦੀ। 10, 20, 30, 40, 50, 60, 70।
ਨੰਗਲ ਅੰਬੀਆਂ ਸਾਰਾ ਨੱਚ ਪਿਆ ਹੈ। ਨੰਗਲ ਅੰਬੀਆਂ ਸਾਰਾ ਨੱਚ ਪਿਆ ਹੈ। ਹਾਂ ਆ ਸਾਹੋਗੇ ਵਾਲਾ ਸਿਰਾ ਸਿਰਾ ਸਿਰਾ, ਸਾਰਾ ਮੇਲਾ ਤੇ ਆ ਗਿਆ। ਮੈਂ ਕਿਹਾ ਬੁਰੀਏ ਦੀਆਂ ਤਿੰਨ ਰੇਡਾਂ, ਲਾਡੀ ਬੈਸ, ਜੱਸਾ ਬੈਸ, 31,000 ਦੀਆਂ ਕਰਦੀ ਗੱਲ ਯਾਰਾ।
ਆਓ ਗੱਲ ਟਿਕਾਣੇ ਲੱਗਣ ਲੱਗ ਗਈ, ਗੱਲ ਟਿਕਾਣੇ ਲੱਗਣ ਲੱਗ ਪਈ। ਆਓ ਕਹਿੰਦੇ ਪੂਰੀਆ ਰੇਡ ਪਾ ਰਿਹਾ ਮੇਰੇ ਮਿੱਤਰੋ। ਆਓ ਸਾਹਮਣੇ ਅਰਸ਼ ਮਹਿਤੂਤ, ਆਓ ਕਰਦਾ ਟਰਾਈ, ਆਓ ਬਰਸਾਲਪੁਰੀਆ ਬੱਲੇ ਬੱਲੇ ਕਰਵਾਉਣ ਨੂੰ ਫਿਰਦਾ। ਨੰਗਲ ਅੰਬੀਆਂ ਦੀ ਧਰਤੀ।
ਸਿਰਾ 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 ਲੱਗਣ ਲੱਗਿਆ। ਨੰਗਲ ਅੰਬੀਆਂ ਕੱਪ ਦੇ ਪੈਣਗੇ ਪਟਾਕੇ, ਖਹਿ ਗਏ ਕਾਕੇ ਬਰਸਾਲਪੁਰੀਆ ਕਰ ਗਿਆ ਬਾਕੇ, ਬਰਸਾਲਪੁਰੀਆ ਕਰ ਗਿਆ ਬਾਕੇ। ਸੁੱਖੀ ਬੈਂਸ ਵੱਲੋਂ ਦੂਜੀ ਵੀ ਕਿਹਾ ਕਰੀ ਸਿਰ ਤੇ ਯਾਰ।
ਆਓ ਕਹਿੰਦੇ 51,000 ਅੱਧੇ ਅੱਧੇ ਲੱਖ ਦੇ ਫੈਸਲੇ। ਅਮਨੇ ਦੇਖ ਸਾਹਮਣੇ ਬਣ ਕੀ ਗਿਆ।
ਅਮਰਤ ਬਰਸਾਲਪੁਰੀਆ, ਅਮਰਤ ਬਰਸਾਲਪੁਰੀਆ। ਆਓ ਬੱਲੇ ਬੱਲੇ ਗੁਰਦਾਸਪੁਰੀਏ, ਸਿਰਾ ਸਿਰਾ ਲਾਈ ਜਾਂਦੇ ਐ। ਆਓ ਵੇਖਣਾ ਗੁਰਦਾਸਪੁਰੀਏ, ਸਿਰਾ ਲਾਈ ਜਾਂਦੇ 51 ਪਾਉਣ ਦੇ ਲਈ।
ਦੁਬਰਜੀ ਵਾਲਾ ਕਿਵੇਂ ਕਬੱਡੀ ਪਾ ਰਿਹਾ ਹੈ, ਪਿਆਰਾ ਮੰਨਵੀ ਸਾਊਂਡ ਦਾ।
ਇੰਦਰਪਾਲ ਨੂੰ 2000 ਰੁਪਇਆ ਜੁਰਮਾਨਾ ਹੈ, ਇੰਦਰਪਾਲ ਨੂੰ 2000 ਰੁਪਇਆ ਜੁਰਮਾਨਾ ਹੈ। ਸਾਹਮਣੇ ਵੇਖਣਾ ਵੀ ਇਸ ਵੇਲੇ ਸੋਨੀ ਨੌਜਵਾਨ ਗੱਭਰੂ ਤੇ ਦੀਪ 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 ਮੀਕਿਆ ਅੱਜ ਵੀ ਜਿਉਂਦਾ ਸੰਦੀਪ ਅੱਜ ਵੀ।
A to Z Mohali Brar sky wheel. Ambe 5000 ਲੈ ਜਾ ਸੋਣ ਦਾ, 5000 ਸਾਡੇ ਕੋਲੇ ਐ। ਅੰਬੇ ਆ ਭੱਜ ਗਏ, ਇੱਧਰ ਫੇਰ ਸਿਰਾ ਲੱਗਣ ਲੱਗਿਆ। ਆਓ ਨੰਗਲ ਅੰਬੀਆਂ ਦੀ ਧਰਤੀ, ਕੌਣ ਬੈਸਟ ਬਣੇਗਾ ਮੇਰੇ ਮਿੱਤਰੋ? ਅਮਨੇ ਕਹਿਣ ਨੂੰ ਕੀ
ਇਹ ਮਨੀ ਦਿਆਲਪੁਰੀਆ, ਕਹਿਣ ਨੂੰ ਕੀ ਕਹਿਣਾ, ਕੀ ਕਹਿਣਾ ਹੁਣ ਦੱਸ ਦੇ ਮੈਂ ਕਿਹਾ ਤੂੰ।